ਜ਼ਰੂਰ ਦੱਸ ਸਕਦਾ। ਪਰ ਮੈਂ ਇਹ ਵੀ ਨਾਲ ਸਮਝਦਾ ਕਿ ਤੁਹਾਡੇ ਚੋਂ ਬਹੁਤਾਤ ਲੋਕ ਉਹ ਵੀ ਨੇ ਜਿਹੜੇ ਉੱਥੋਂ ਉਹ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਇੱਥੇ ਆਏ, ਤੇ ਉਹਨਾਂ ਚੋਂ ਬਹੁਤਿਆਂ ਨੂੰ ਇਹ ਗੱਲ ਦੀ ਸਮਝ ਹੋਏਗੀ ਕਿ ਉੱਥੇ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ ਤੇ ਜਿਹੜੀਆਂ ਇੱਥੇ ਚੀਜ਼ਾਂ ਵਾਪਰਦੀਆਂ ਨੇ, ਦੋਵਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈਗਾ ਹੈ। ਕਿਉਂਕਿ ਇੱਥੇ ਜਦੋਂ ਆ ਜਾਂਦਾ ਹੈ ਇਨਸਾਨ, ਤੇ ਇੱਥੇ ਤੁਹਾਨੂੰ ਇੱਥੇ ਦਾ ਸੰਵਿਧਾਨ ਕਨਸਟੀਟਿਊਸ਼ਨਲ ਰਾਈਟ ਦੇ ਦਿੰਦਾ ਹੈ ਕਿ ਤੁਸੀਂ ਆਪਣੀ ਸੈਪਰੇਟਿਜ਼ਮ ਦੀ ਗੱਲ ਕਰ ਸਕਦੇ ਹੋ। ਇਸ ਕਰਕੇ ਬੇਸ਼ੱਕ ਇੱਥੇ ਤੁਸੀਂ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਖਲੋ ਕੇ ਵੀ ਆਪਣੀ ਆਜ਼ਾਦੀ ਦੀ ਗੱਲ ਕਰੋ, ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਵੀ ਬਹਿ ਕੇ ਗੱਲ ਕਰੋ, ਤੇ ਇਹ ਤੁਹਾਡਾ ਕਨਸਟੀਟਿਊਸ਼ਨਲ ਰਾਈਟ ਹੈ। ਪਰ ਉੱਥੇ ਪੰਜਾਬ ਦੇ ਵਿੱਚ ਐਵੇਂ ਨਹੀਂ ਹੈ। ਉੱਥੇ ਤੁਸੀਂ ਗੱਲ ਹੀ ਨਹੀਂ ਕਰ ਸਕਦੇ। ਅੱਗੇ ਕੰਮ ਤੇ ਕੀ ਕਰਨਾ, ਉਹ ਤੁਹਾਨੂੰ ਸੰਵਿਧਾਨਕ ਹੱਕ ਹੀ ਨਹੀਂ ਦਿੰਦੇ ਕਿ ਤੁਸੀਂ ਆਪਣੀ ਆਜ਼ਾਦੀ ਦੀ ਗੱਲ ਕਰ ਸਕੋ। ਸੋ ਉੱਥੇ ਜਦੋਂ ਉਹ ਹੱਕ ਹੀ ਨਹੀਂ ਹੈਗਾ, ਫਿਰ ਜਿਹੜੇ ਗੱਲਾਂ ਕਰਦੇ ਨੇ, ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਫਿਰ ਸਰਕਾਰ ਇੱਕ ਅਲੱਗ ਤਰੀਕੇ ਨਾਲ ਡੀਲ ਕਰਦੀ ਹੈ। ਉਹਨਾਂ ਦੇ ਘਰਾਂ ਤੋਂ ਲੈ ਕੇ ਉਹਨਾਂ ਦੇ ਆਪਣੇ ਸਰੀਰਾਂ ਤੱਕ ਤੇ ਉਹਦੇ ਰਿਸ਼ਤੇਦਾਰਾਂ ਤੋਂ ਲੈ ਕੇ ਉਹਦੇ ਸੱਜਣਾ ਮਿੱਤਰਾਂ ਤੱਕ, ਹਰ ਇੱਕ ਨੂੰ ਇੱਕ ਅਲੱਗ ਤਰੀਕੇ ਦੇ ਨਾਲ ਡੀਲ ਕੀਤਾ ਜਾਂਦਾ ਹੈ। ਜੇ ਪੰਜਾਬ ਵਾਲੀਆਂ ਜਥੇਬੰਦੀਆਂ ਦੇ ਨਾਲ ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਆਪਣੇ ਆਪਣੀਆਂ ਥਾਵਾਂ ਦੇ ਉੱਤੇ ਪਰਸੈਪਸ਼ਨ ਬਣਾ ਕੇ ਵੀ ਨਹੀਂ, ਫਲਾਨਾ ਹਕੂਮਤੀ ਪੰਥਕ ਆ, ਫਲਾਨਾ ਸਰਕਾਰੀ ਆ, ਫਲਾਨਾ ਆਹ ਨਹੀਂ ਕਰਦਾ, ਫਲਾਨਾ ਉਹ ਨਹੀਂ ਕਰਦਾ, ਅਸੀਂ ਇੱਕ ਦੂਜੇ ਵੱਲ ਨੂੰ ਪਿੱਠ ਕਰਕੇ ਖਲੋ ਗਏ। ਸੋ ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਵੱਲ ਨੂੰ ਸਾਂਝ ਦੇ ਹੱਥ ਵਧਾਈਏ। ਇਹਦੋਂ ਪਹਿਲਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਹੋਰ ਮਦਦ ਕਰੋ, ਮੈਂ ਤੁਹਾਡੇ ਤੋਂ ਇਹ ਮਦਦ ਜ਼ਰੂਰ ਮੰਗਦਾ ਹਾਂ ਕਿ ਪੰਜਾਬ ਦੇ ਨਾਲ ਨਾਤਾ ਜ਼ਰੂਰ ਜੋੜੋ, ਪੰਜਾਬ ਦੀਆਂ ਜਥੇਬੰਦੀਆਂ ਦੇ ਨਾਲ ਆਪਣਾ ਇੱਕ ਕਨੈਕਸ਼ਨ ਜ਼ਰੂਰ ਜੋੜੋ। ਜਿਹੜੇ ਖਾਸ ਤੌਰ ਤੇ ਨੌਜਵਾਨ ਇੱਧਰ ਕੰਮ ਕਰਦੇ ਨੇ, ਜਿਹੜੀਆਂ ਜਥੇਬੰਦੀਆਂ ਇੱਧਰ ਬਹਿ ਕੇ ਕੰਮ ਕਰਦੀਆਂ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਮੇਰੀ ਅਪੀਲ ਹੈ ਵੀ ਇੱਕ ਟਿਊਨਿੰਗ ਦੇ ਵਿੱਚ ਆਈਏ। ਤੇ ਟਿਊਨਿੰਗ ਦੇ ਵਿੱਚ ਆਉਂਦੇ ਤੁਸੀਂ ਆਮ ਵੇਖਿਆ ਹੋਊ, ਜਦੋਂ ਸਾਡੇ ਕੀਰਤਨੀਏ ਸਿੰਘ ਕੀਰਤਨ ਕਰਨ ਲੱਗਦੇ ਨੇ ਜਾਂ ਢਾਡੀ ਪ੍ਰਚਾਰਕ ਕੋਈ ਵਾਰਾਂ ਗਾਉਣ ਲੱਗਦੇ ਨੇ, ਤੇ ਉਹ ਪਹਿਲਾਂ ਸਾਜ਼ਾਂ ਨੂੰ ਛੇੜਦੇ ਨੇ। ਉਹ ਕਿਸੇ ਦੀ ਕਈ ਵਾਰੀ ਕੋਈ ਸਾਜ਼ ਤਾਂਹ ਚੱਲ ਜਾਂਦਾ, ਕੋਈ ਠਾਂਹ ਚੱਲ ਜਾਂਦਾ ਹੈ, ਕੋਈ ਕਈ ਵਾਰੀ ਸਾਨੂੰ ਮਤਲਬ ਹਾਰਮੋਨੀਅਮ ਦੀ ਆਵਾਜ਼ ਜ਼ਿਆਦਾ ਸੁਣਨਾ ਪੈਂਦੀ, ਕਈ ਵਾਰੀ ਢੋਲਕੀ ਦੀ, ਕਈ ਵਾਰੀ ਵਿੱਚ ਹਥੌੜੇ ਵੀ ਵੱਜਦੇ ਨੇ। ਮਤਲਬ ਇਹ ਸਾਰੀਆਂ ਚੀਜ਼ਾਂ ਸ਼ੁਰੂਆਤ 'ਚ ਹੋਣਗੀਆਂ, ਅਸੀਂ ਬੇਸੁਰੇ ਵੀ ਹੋਵਾਂਗੇ ਸ਼ੁਰੂਆਤ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਡਿਸਐਗਰੀ ਵੀ ਕਰਾਂਗੇ, ਪਰ ਜਦੋਂ ਇੱਕ ਸਮਾਂ ਆਏਗਾ ਨਾ, ਤੇ ਫਿਰ ਇਹੋ ਜਿਹੀ ਟਿਊਨਿੰਗ ਦੇ ਵਿੱਚ ਵੀ ਆ ਜਾਵਾਂਗੇ ਜਿਹਦੇ ਵਿੱਚ ਰਸ ਆਉਣਾ ਸ਼ੁਰੂ ਹੋ ਜਾਏ। ਜਿਹਦੇ ਟੁੱਟਿਓ ਨਾ, ਬੇਸ਼ੱਕ ਇੱਥੇ ਸੈੱਟ ਹੋ ਜਾਓ, ਜਿੰਨਾ ਬਿਜ਼ਨਸ ਕਰਨਾ ਇੱਥੇ ਕਰੋ, ਪਰ ਪੰਜਾਬ ਤੋਂ ਜੜ੍ਹਾਂ ਨਾ ਪੁੱਟੋ। ਇੰਨੀ ਮੇਰੀ ਤੁਹਾਨੂੰ ਬੇਨਤੀ ਹੈ ਜ਼ਰੂਰ ਨਾਲ। ਜਿਹੜੀ ਮੈਂ ਇੱਕ ਰੁਝਾਨ ਵੇਖਦਾ ਪਿਆ ਪੰਜਾਬ ਦੀ ਧਰਤੀ ਤੋਂ ਕਿ ਅਸੀਂ ਪੰਜਾਬ 'ਚ ਆਪਣੀਆਂ ਜੜ੍ਹਾਂ ਪੁੱਟ ਕੇ ਤੇ ਇੱਥੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਜੜ੍ਹਾਂ ਲਾਉਣੀਆਂ ਲਾਓ, ਮੈਂ ਮਨ੍ਹਾ ਨਹੀਂ ਕਰਦਾ, ਪੰਜਾਬ 'ਚੋਂ ਨਾ ਪੁੱਟੋ, ਪੰਜਾਬ 'ਚੋਂ ਆਪਣੇ ਪਿੰਡ ਖਾਲੀ ਨਾ ਕਰੋ, ਆਪਣੇ ਘਰਾਂ ਨੂੰ ਉੱਥੋਂ ਵੇਚ ਕੇ ਨਾ ਆਓ। ਅਸੀਂ ਤੁਰ ਪਏ ਹਾਂ ਇਸ ਰਾਹ ਦੇ ਉੱਤੇ, ਅਸੀਂ ਵੇਚਣੇ ਸ਼ੁਰੂ ਕਰਤੇ ਆ ਵੀ ਨਹੀਂ ਯਾਰ, ਉੱਥੇ ਕੌਣ ਰਹਿਣ ਡਿਆ ਵਾ, ਇੱਟਾਂ ਹੀ ਆ, ਚੁੱਲ੍ਹਿਆਂ 'ਚ ਘਾਹ ਉੱਗੂਗਾ, ਜਿੰਨੇ ਦਾ ਵਿਕਦਾ ਹੈ ਵੇਚੋ, ਇੱਧਰ ਜਿਹੜੀਆਂ ਆਪਣੀਆਂ ਕਿਸ਼ਤਾਂ ਆ ਉਹ ਦਿਓ, ਜਿਹੜਾ ਇੱਧਰ ਕਰਨ ਵਾਲਾ ਉਹ ਕਰੋ। ਮੈਂ ਤੁਹਾਡੀਆਂ ਮਜਬੂਰੀਆਂ ਸਮਝਦਾ ਹਾਂ ਤੇ ਤੁਸੀਂ ਸਾਰੇ ਲਗਭਗ ਕਿਸ਼ਤਾਂ ਦਿੰਦੇ ਹੋ ਇੱਧਰ, ਪਰ ਉਹਨਾਂ ਕਿਸ਼ਤਾਂ ਨੂੰ ਪੰਜਾਬ 'ਚੋਂ ਉਜਾੜਾ ਕਰਕੇ ਪੂਰੀਆਂ ਕਰਨ ਦੀ ਕੋਸ਼ਿਸ਼ ਨਾ ਕਰੋ।
ਜੁੜੇ ਰਹੋ ਪੰਜਾਬ ਦੇ ਨਾਲ, ਇੱਕ ਦਿਨ ਆਏਗਾ, ਅਸੀਂ ਨਾ ਲੈ ਪਾਵਾਂਗੇ, ਸਾਡੀ ਅਗਲੀ ਪੀੜ੍ਹੀ ਲੈ ਲਏਗੀ। ਪਰ ਜੇ ਪੰਜਾਬ ਦੇ ਨਾਲੋਂ ਟੁੱਟ ਗਏ ਨਾ, ਤੇ ਮੈਨੂੰ ਦੱਸੋ ਲਵਾਂਗੇ ਕਿੱਥੋਂ? ਸੋ ਇਹ ਬੜੀ ਬਰੀਕੀ ਜਿਹੀ ਹੈ, ਬੜੀ ਬੇਸਿਕ ਜਿਹੀ ਗੱਲ ਹੈ। ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਪ੍ਰਚਾਰਕ ਆ ਕੇ ਕਰਦੇ ਹੋਣਗੇ, ਪਰ ਮੇਰਾ ਜਿਹੜਾ ਕਹਿਣ ਦਾ ਮਕਸਦ ਉਹ ਸਿਰਫ ਇਹ ਹੈ ਕਿ ਜੇ ਹਿੰਦੁਸਤਾਨ ਤੋਂ ਆਜ਼ਾਦੀ ਲੈਣੀ ਆ ਤੇ ਪੰਜਾਬ 'ਚ ਜੜ੍ਹਾਂ ਪੁੱਟ ਕੇ ਵੀ ਨਹੀਂ ਲੱਗਣੀ। ਇਹ ਵੀ ਇੱਕ ਮੂਵਮੈਂਟ ਦਾ ਹਿੱਸਾ ਹੁੰਦਾ। ਜਦੋਂ ਅਸੀਂ ਕਹਿੰਦੇ ਨਾ ਸੰਘਰਸ਼ ਲੜ ਰਹੇ ਹਾਂ, ਤੇ ਸੰਘਰਸ਼ ਕਿਹਨੂੰ ਕਹਿੰਦੇ ਆ? ਸੰਘਰਸ਼ ਸ਼ਬਦ ਹੀ ਔਖਿਆਈ ਚੋਂ ਆਇਆ ਵੀ ਔਖਾ ਆ ਬੜਾ, ਮਤਲਬ ਇਹਦੇ ਵਿੱਚ ਕੁਰਬਾਨੀਆਂ ਦੇਣੀਆਂ ਪੈਂਦੀਆਂ ਵੀ ਬੜਾ ਸੰਘਰਸ਼ ਆ। ਅਸੀਂ ਆਮ ਕਹਿੰਦੇ ਹਾਂ, ਤੁਹਾਡੇ ਜਿਹੜੇ ਬਜ਼ੁਰਗ ਇੱਥੇ ਆ ਕੇ ਸੈੱਟ।